ਸਰ, ਇਹ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ। ਅਸੀਂ ਲੋਕਾਂ ਦੇ ਪੈਸੇ ਇਕੱਠੇ ਕਰ ਕਰਕੇ ਹਸਪਤਾਲ ਬਣਾਇਆ ਸੀ ਤਾਂ ਕਿ ਲੋਕਾਂ ਨੂੰ, ਗਰੀਬ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਅਸੀਂ ਆਪਣੇ ਘਰ ਦੇ ਘਰ ਵੀ ਬੈਂਕ ਕੋਲ ਰੱਖ ਕੇ ਉੱਥੇ ਵੀ ਲੋਨ ਲੈ ਲੈ ਕੇ ਅਸੀਂ ਇੱਥੇ ਲਾ
ਸਰ, ਲੋਨ ਇੰਨਾ ਜ਼ਿਆਦਾ ਸੀ ਕਿ ਮੈਨੇਜ ਕਰਨਾ ਔਖਾ ਸੀ। 4 ਲੱਖ ਰੁਪਇਆ ਕਿਸ਼ਤ ਕੱਢਣੀ ਮਹੀਨੇ ਦੀ ਬਹੁਤ ਵੱਡੀ ਗੱਲ ਹੈ। ਇਹ ਆ ਕਿ ਦੁਖੀ ਹੋ ਰਹੇ ਹਾਂ ਇਸ ਵੇਲੇ, ਅੰਦਰ ਰੋ ਰਿਹਾ ਕਿ ਅਸੀਂ ਜਾ ਰਹੇ ਹਾਂ, ਹੋਸਪਿਟਲ ਬੰਦ ਹੋ ਰਿਹਾ, ਕਿਉਂਕਿ ਮਹਾਰਾਜ ਦਾ ਨਾਂ ਆ, ਮਹਾਰਾਜ ਦੇ ਨਾਂ ਤੇ ਇਹ ਸਾਨੂੰ ਬੜਾ ਦੁੱਖ ਲੱਗਦਾ। ਵਾਲਿਆ ਕੋਈ ਇਦਾਂ ਨਹੀਂ ਕਰਦਾ, ਗੁਰੂਆਂ ਦੇ ਨਾਂ ਤੇ ਖੋਲ ਜ਼ਰੂਰ ਲਈਦੇ ਆ, ਪਰ ਗੁਰੂਆਂ ਵਾਲੀ ਗੱਲ ਨਹੀਂ ਕਰਦੇ ਅਸੀਂ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਮਸਲਾ ਹੋਇਆ ਤੇ ਕਿਹੜੇ ਹਸਪਤਾਲ ਤੋਂ ਤੁਸੀਂ ਬਿਲੋਂਗ ਕਰਦੇ ਹੋ?
ਸਰ, ਇਹ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ। ਅਸੀਂ ਲੋਕਾਂ ਦੇ ਪੈਸੇ ਇਕੱਠੇ ਕਰ ਕਰਕੇ ਹਸਪਤਾਲ ਬਣਾਇਆ ਸੀ ਤਾਂ ਕਿ ਲੋਕਾਂ ਨੂੰ, ਗਰੀਬ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਅਸੀਂ ਆਪਣੇ ਘਰ ਦੇ ਘਰ ਵੀ ਬੈਂਕ ਕੋਲ ਰੱਖ ਕੇ ਉੱਥੇ ਵੀ ਲੋਨ ਲੈ ਲੈ ਕੇ ਅਸੀਂ ਇੱਥੇ ਲਾ ਲੋਕਾਂ ਦਾ ਵੀ ਮੰਗ ਮੰਗ ਕੇ ਲਾਇਆ। ਔਰ ਬੈਂਕ ਦਾ ਸਾਡੇ ਕੋਲ ਲੋਨ ਸੀਗਾ, ਚਲੋ ਠੀਕ ਆ, ਸਾਡੇ ਪਹਿਲਾਂ ਕਰੋਨਾ ਕਰਕੇ ਸਾਡਾ ਕੰਮ ਨਹੀਂ ਚੱਲਿਆ ਪੂਰੀ ਤਰ੍ਹਾਂ, ਉਹਦੇ ਕਰਕੇ ਸਾਡੀ ਇੰਸਟਾਲਮੈਂਟ ਨਹੀਂ ਦੇ ਹੋਈਆਂ ਸਾਡੇ ਕੋਲ। ਔਰ ਅਸੀਂ ਦੋ ਤਿੰਨ ਵਾਰੀ ਟਾਈਮ ਲਿਆ ਬੈਂਕ ਤੋਂ, ਪਰ ਸਾਡੇ ਕੋਲ ਇੰਨੇ ਰਿਸੋਰਸਸ ਹੈ ਨਹੀਂ ਸੀਗੇ ਕਿ ਅਸੀਂ ਪੂਰੀ ਇਹਨਾਂ ਨੂੰ ਜਿਹੜੀ ਆ ਇੰਸਟਾਲਮੈਂਟ ਜਿਹੜੀ ਉਹ ਪੇ ਕਰ ਸਕੀਏ। ਔਰ ਅਸੀਂ ਹੁਣ 29 ਤਰੀਕ ਨੂੰ 1 ਲੱਖ ਰੁਪਈਆ ਇਹਨਾਂ ਨੇ ਕਿਹਾ ਵੀ ਜਮ੍ਹਾਂ ਕਰਾਓ, ਅਸੀਂ ਉਹ ਕਰਵਾ ਕੇ ਆਏ ਹਾਂ। ਹੁਣ ਵੀ ਇਹ ਕਹਿੰਦੇ ਸੀ ਵੀ ਕਰਵਾਓ, ਅਸੀਂ ਇਹਨਾਂ ਨੂੰ ਕਿਹਾ ਸੀ ਵੀ 29 ਤਰੀਕ ਤੱਕ ਅਸੀਂ 2-2.5 ਲੱਖ ਰੁਪਏ ਜਮ੍ਹਾਂ ਕਰਵਾ ਦਾਂਗੇ। ਔਰ ਇਹ ਫਿਰ 1 ਲੱਖ ਰੁਪਈਆ ਜਮ੍ਹਾਂ ਕਰਾਉਣ ਦੇ ਬਾਵਜੂਦ ਵੀ ਬਾਹਰ ਨੋਟਿਸ ਲਾ ਗਿਆ 11 ਤਰੀਕ ਦਾ। ਅਤੇ ਬਾਅਦ ਦੇ ਵਿੱਚ ਨੋਟਿਸ ਲਾਉਣ ਤੋਂ ਬਾਅਦ 'ਚ ਵੀ ਫਿਰ ਇਹ ਅੱਜ ਆ ਗਏ ਆ। ਅਤੇ ਸਵੇਰੇ ਮੈਨੂੰ SHO ਸਾਹਿਬ ਦਾ ਵੀ ਫੋਨ ਆਇਆ ਸੀ, ਕਹਿੰਦੇ ਕੀ ਆ ਸੀਗਾ ਜੀ, ਅਸੀਂ ਇੱਕ ਹਫ਼ਤੇ ਤੱਕ ਸਾਡੇ ਕੋਲ ਹੋਰ ਪਾਰਟੀਆਂ ਹੈਗੀਆਂ ਖਰੀਦਣ ਵਾਲੀਆਂ, ਵੀ ਅਸੀਂ ਉਹਨਾਂ ਨਾਲ ਸੈਟਿੰਗ ਕਰਕੇ ਤਾਂ ਅਸੀਂ ਇਹਨਾਂ ਦੀ ਪੇਮੈਂਟ ਚੁਕਾਉਣ ਨੂੰ ਤਿਆਰ ਬੈਠੇ ਹਾਂ। ਪਰ ਇਹਨਾਂ ਨੇ ਸਾਨੂੰ ਕਦੇ ਪੁਲਿਸ ਦੀਆਂ ਧਮਕੀਆਂ, ਕਦੇ ਤਹਿਸੀਲਦਾਰ ਦੀਆਂ ਧਮਕੀਆਂ ਦੇ ਦੇ ਕੇ ਉਹ ਨਾਲ ਗੁੰਡਾ ਸਟਾਫ ਲੈ ਕੇ ਆਏ ਹੋਏ ਆਪਣੇ। ਅਤੇ ਉਹਨਾਂ ਨੇ ਸਾਡੇ ਕੋਲੋਂ ਪੇਸ਼ੈਂਟ ਵੀ ਜਿਹੜੇ ਆ ਉਹ ਜ਼ਬਰਦਸਤੀ ਸਾਰੇ ਸਾਨੂੰ ਸ਼ਿਫਟ ਕਰਵਾਏ ਆ, ਕੋਈ ਕਿਤੇ ਹਸਪਤਾਲ ਗਿਆ, ਕੋਈ ਕਿਤੇ ਗਿਆ, ਔਰ ਸਾਨੂੰ ਵੀ ਨਹੀਂ ਲੋਕ ਲਾ ਕੇ ਬਾਹਰ ਕੱਢ ਦਿੱਤਾ।
ਤੇ
ਮੈਂ ਡਾਕਟਰ VS ਬੱਲ ਹੈਗਾ ਇੱਥੇ, ਜਨਰਲ ਸੈਕਟਰੀ ਹੈਗਾ ਹੋਸਪਿਟਲ ਦਾ ਔਰ ਮੈਂ ਜਨਰਲ ਫਿਜ਼ੀਸ਼ੀਅਨ ਹੈਗਾ ਇੱਥੇ। ਔਰ ਅਸੀਂ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਜਾ ਕੇ, ਡੋਰ ਟੂ ਡੋਰ ਜਾ ਕੇ 50 ਪਿੰਡਾਂ 'ਚੋਂ ਪੈਸੇ ਇਕੱਠੇ ਕਰਕੇ ਇੱਥੇ ਆਏ।
ਤੁਸੀਂ ਟਰਸਟ ਬਣਾਇਆ ਸੀਗਾ ਜਾਂ ਕਿ
ਇਹ ਟਰਸਟ ਬਣਿਆ ਹੋਇਆ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਦੇ ਨਾਲ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਮੈਂ ਇਸ ਹੋਸਪਿਟਲ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਹਸਪਤਾਲ ਦੇ ਵਿੱਚ, ਸ਼੍ਰੀ ਗੁਰੂ ਰਵਿਦਾਸ ਮਿਸ਼ਨ ਹਸਪਤਾਲ ਥਾਂਦੀਆਂ ਵਿੱਚ ਤੇ ਐਜ ਏ OT assistant 24 ਘੰਟੇ ਡਿਊਟੀ ਕਰਦਾ ਸੀ ਜੀ।
ਕਿਹੜੇ ਹਸਪੀਟਲ 'ਚ? ਕਿਹੜੀ ਸੰਸਥਾ ਹੈ ਆਪਣੀ ਤੁਹਾਡੀ?
ਸਰ, ਸਾਡੇ ਵੱਲੋਂ ਜਦੋਂ ਅਸੀਂ ਆਏ ਹਾਂ 2021 ਦੇ ਵਿੱਚ ਹੋਸਪਿਟਲ 'ਚ ਪ੍ਰਵੇਸ਼ ਕੀਤਾ, 2021 ਦੇ ਜਿਹੜੇ ਜਨਵਰੀ ਦੀ ਸੇਲ ਸੀ ਉਹ ਕਾਫੀ ਘੱਟ ਸੀ, ਨੀਅਰ ਅਬਾਊਟ 31,000 ਰੁਪਈਆ, ਤੇ ਅਗਲੇ ਜਿਹੜੇ 11 ਮਹੀਨਿਆਂ ਦੀ ਸੇਲ ਸੀਗੀ ਉਹ ਲਿਖਤੀ ਰੂਪ ਦੇ ਵਿੱਚ ਸਾਡੇ ਕੋਲ 98 ਲੱਖ ਰੁਪਈਆ ਸੀ। ਠੀਕ ਹੈ ਜੀ। ਅੱਛਾ, ਹੁਣ ਇੰਨੀ ਮਿਹਨਤ ਦੇ ਬਾਵਜੂਦ ਵੀ ਨਤੀਜੇ ਤੁਹਾਡੇ ਸਾਹਮਣੇ ਆ ਜੀ।
ਨਹੀਂ, ਜੇ 98 ਲੱਖ ਸੀ ਤੇ ਬੈਂਕ ਦਾ 1 ਕਰੋੜ ਰੁਪਈਆ ਰਹਿੰਦਾ, 4 ਲੱਖ ਰੁਪਈਆ ਉਹ ਦੱਸਦੇ ਆ ਕਿ ਪਰ ਮੰਥ ਜਿਹੜਾ ਸਾਡਾ ਕਿਸ਼ਤ ਬਣਦੀ ਹੈ। ਤੇ ਉਹ ਵੀ ਜੇ ਆਪਾਂ
ਸਰ, ਈਵਨ ਕਿ ਚਲੋ ਤੁਹਾਨੂੰ ਇੱਦਾਂ ਵੀ ਦੱਸ ਦਿੰਦੇ ਹਾਂ ਕਿ ਈਵਨ ਅਸੀਂ ਜਦੋਂ ਆ ਕੇ ਇਹਨਾਂ ਦੇ ਹਾਲਾਤ ਇੱਥੇ ਦੇਖੇ ਕਿ ਇਹਨਾਂ ਤੋਂ ਤਾਂ ਬੈਂਕ ਦੀ ਕਿਸ਼ਤ ਵੀ ਵਾਪਸ ਨਹੀਂ ਹੋ ਰਹੀ, ਤਾਂ ਅਸੀਂ ਆ ਕੇ ਸਾਥੀਆਂ ਨੇ, ਮਿੱਤਰ ਸੱਜਣ, ਸਾਡੀਆਂ ਭੈਣਾਂ ਭਰਾਵਾਂ ਇਕੱਠੇ ਹੋ ਕੇ ਇੱਕ ਸੰਸਥਾ ਬਣਾਈ, ਸ਼੍ਰੀ ਗੁਰੂ ਰਵਿਦਾਸ ਮਿਸ਼ਨ ਵੈਲਫੇਅਰ ਸੁਸਾਇਟੀ, ਜਿਹਦੇ ਰਾਹੀਂ ਅਸੀਂ ਹੋਸਪਿਟਲ ਦੇ ਵਿੱਚ ਜਿੱਦਣ ਪ੍ਰਵੇਸ਼ ਕੀਤਾ ਸੀ, ਵਿਹੜੇ 'ਚ ਫਰਸ਼ ਤੱਕ ਨਹੀਂ ਸੀ, ਕੰਧਾਂ 'ਤੇ ਰੰਗ ਨਹੀਂ ਸੀ, ਕੋਈ water cooler, geyser, heater, inverter, ਮਤਲਬ ਸਹੂਲਤ ਪੱਖੋਂ ਵਾਂਝਾ ਸੀ, ਇਮਾਰਤ ਜ਼ਰੂਰ ਸੀ। ਸਾਨੂੰ ਨਹੀਂ ਪਤਾ ਜਿਹਦਾ ਇੰਨਾ ਪੈਸਾ ਆਇਆ ਉਹ ਮੈਨੇਜਮੈਂਟ ਨੇ ਕਿਸ ਹਿਸਾਬ ਨਾਲ ਇਹਦੀ ਕੀਤੀ ਆ, ਇਹਨਾਂ ਕੋਲ ਸਹੀ ਤਰੀਕੇ ਨਾਲ ਵੰਡ ਨਹੀਂ ਹੋਇਆ, ਚੱਲ ਨਹੀਂ ਹੋਇਆ ਜਾਂ ਕਿੱਦਾਂ।
ਨਹੀਂ ਤੁਹਾਡਾ ਸੀਗਾ ਜੇ ਹੋਸਪਿਟਲ ਦੇ
ਜਾਂ ਹਾਂ ਸਰ, ਹੋਸਪਿਟਲ ਲਈ ਜਿਹੜੇ ਅਸੀਂ 70 ਮੈਂਬਰ ਆ ਉਹ ਸਾਡੇ ਕੋਲ ਰਿਕਾਰਡ ਪਏ ਆ। ਸਾਡੀ ਸਭਾ ਜਿਹੜੀ ਆ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਵੈਲਫੇਅਰ ਸੁਸਾਇਟੀ, ਉਹਦੇ ਇਸ ਵੇਲੇ ਮੇਰੇ ਨਾਲ ਕੈਸ਼ੀਅਰ ਭਾਜੀ ਹਨ ਤੇ ਇਹ ਸਾਥੀ ਸਾਰੇ ਮੇਰੇ ਮੈਂਬਰ ਖੜ੍ਹੇ ਆ। ਹਰੇਕ ਮੈਂਬਰ 500 ਰੁਪਇਆ ਮੰਥਲੀ ਦਿੰਦਾ ਸੀ ਕਿ ਹੋਸਪਿਟਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਪਗ੍ਰੇਡ ਕਰ ਲਈਏ। ਬਟ ਇੰਨੀ ਮਿਹਨਤ ਦੇ ਬਾਵਜੂਦ, ਲੱਖਾਂ ਰੁਪਈਆ ਸਾਡਾ ਲੱਗਣ ਦੇ ਬਾਵਜੂਦ ਵੀ, ਸਭਾ ਦਾ ਲੱਗਣ ਦੇ ਬਾਵਜੂਦ ਵੀ ਜੇ ਅੱਜ ਆਹ ਦਿਨ ਦੇਖਿਆ ਤਾਂ ਦੁੱਖ ਲੱਗਦਾ ਜੀ। ਬਾਕੀ ਜਿਹੜੀ ਮੈਨੇਜਮੈਂਟ ਦੀ ਗੱਲ ਆ ਉਹ ਤੁਸੀਂ ਉਹਨਾਂ ਨਾਲ ਸਵਾਲ ਜਵਾਬ ਕਰ ਚੁੱਕੇ ਆ, ਦੁਨੀਆ ਜਾਣਦੀ ਆ, ਸਾਡੀ ਪਿੱਠ ਸਾਨੂੰ ਦਿਸਦੀ ਨਹੀਂ ਹੁੰਦੀ ਪਰ ਲੋਕ ਜਾਣਦੇ ਆ। ਠੀਕ ਹੈ ਜੀ।
ਨਹੀਂ, ਤੁਸੀਂ ਕੀ ਕਹੇ, ਤੁਹਾਡੇ ਮਨ ਦੇ ਸ਼ੰਕਾ ਇਹ ਹੈ ਕਿ ਕੀ ਘਪਲਾ ਹੋਇਆ ਇਸ ਦੇ ਵਿੱਚ?
ਨਹੀਂ ਸਰ, ਘਪਲੇ ਦੀ ਗੱਲ ਨਹੀਂ, ਇਹਨਾਂ ਤੋਂ ਮੈਨੇਜ ਨਹੀਂ ਕਰ ਹੋਇਆ, ਬਸ ਮੈਂ ਤਾਂ ਇਹ ਕਹੂੰਗਾ ਕਿ ਨਹੀਂ ਮੈਨੇਜ ਨਹੀਂ।
ਮੈਨੇਜ ਕਿੱਦਾਂ ਕੀਤਾ ਜਾਂਦਾ?
ਸਰ, ਮੈਨੇਜ ਕੀਤਾ ਜਾਂਦਾ, ਜਿੱਦਾਂ ਅਸੀਂ ਆਏ ਹਾਂ, ਪ੍ਰਵੇਸ਼ ਕੀਤਾ ਸੀ, ਉਹ ਜ਼ੀਰੋ 'ਤੇ ਸੀ ਕੰਮ ਸਾਰਾ ਕੁਛ। ਅਸੀਂ ਆ ਕੇ ਇੰਨਾ ਕੁਛ ਕਰ ਸਕਦੇ ਹਾਂ, ਜਿਨ੍ਹਾਂ ਮੁੰਡਿਆਂ ਨੂੰ ਕੋਈ ਸੈਲਰੀ ਨਹੀਂ, ਕੋਈ ਕੁਛ ਨਹੀਂ, ਦਿਲ 'ਚ ਇੱਛਾ ਹੋਣੀ ਚਾਹੀਦੀ ਹੈ।
ਤੁਸੀਂ ਇਹ ਮੈਨੇਜ ਕਰ ਲਿਆ, ਇੱਕ ਡਾਕਟਰ ਜਿਹੜੇ ਇਸ ਨੂੰ ਟਰਸਟ ਨੂੰ ਚਲਾ ਰਹੇ ਆ, ਕੀ ਉਹ ਮੈਨੇਜ ਨਹੀਂ ਕਰ ਸਕੇ?
ਸਰ, ਲੋਨ ਇੰਨਾ ਜ਼ਿਆਦਾ ਸੀ ਕਿ ਮੈਨੇਜ ਕਰਨਾ ਔਖਾ ਸੀ। 4 ਲੱਖ ਰੁਪਇਆ ਕਿਸ਼ਤ ਕੱਢਣੀ ਮਹੀਨੇ ਦੀ ਬਹੁਤ ਵੱਡੀ ਗੱਲ ਹੈ।
ਤੁਸੀਂ ਦੱਸਦੇ ਆ ਕਿ ਇਹਨੂੰ 11 ਮਹੀਨਿਆਂ 'ਚ 98 ਲੱਖ ਪ੍ਰੋਫਿਟ ਦੇ ਉੱਤੇ ਲੈ ਕੇ ਗਏ ਆ।
ਹਾਂਜੀ ਸਰ, ਕਰੋਨਾ ਕਾਲ ਦੀ ਗੱਲ ਹੈ ਇਹ, ਅਸੀਂ 2021 ਦੀ ਗੱਲ ਕਰਦੇ ਪਏ।
ਠੀਕ ਹੈ, ਬਿਲਕੁਲ ਕਰੋਨਾ ਗੱਲ।
ਕੀ ਸਮਝਦੇ ਹੋ ਵੀ ਖਰਚਾ ਜ਼ਿਆਦਾ ਸੀਗਾ, ਕਮਾਈ ਘੱਟ ਸੀ?
ਹਾਂ ਸਰ, ਇਹ ਕਹਿ ਲਓ ਕਿ ਲੋਨ ਦੀ ਰਕਮ ਬਹੁਤ ਵੱਡੀ ਸੀ, ਚਾਦਰ ਤੋਂ ਵੱਧ ਪੈਰ ਪਸਾਰਨ ਨਾਲ ਫਿਰ ਨੁਕਸਾਨ ਹੀ ਹੁੰਦੇ ਆ।
ਨਹੀਂ, ਮੈਂ ਤੁਹਾਡੇ ਨਾਲ ਉਹੀ ਗੱਲ ਕਰਨਾ ਚਾਹੁੰਦਾ ਸੀਗਾ। 4 ਲੱਖ।
ਸਰ, ਇਹ ਸਵਾਲ ਤੁਸੀਂ ਕਰ ਸਕਦੇ, ਮੈਨੇਜਮੈਂਟ ਵਾਲੇ ਸਾਹਮਣੇ ਆ ਜੀ। ਅਸੀਂ ਤਾਂ ਆਪਣਾ ਦੇਖੋ, ਮੈਂ ਉਹਨਾਂ ਸਾਥੀਆਂ ਲਈ ਬੋਲਿਆ ਕਿ ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ, 70 ਮੈਂਬਰ ਭੈਣਾਂ ਭਰਾਵਾਂ ਜਿਨ੍ਹਾਂ ਨੇ ਮੇਰੇ ਸਾਥ ਮੋਢੇ ਨਾਲ ਮੋਢਾ ਲਾਇਆ ਇੱਥੇ ਆ ਕੇ ਹਸਪਤਾਲ ਨੂੰ। ਲੋਕਾਂ ਤੋਂ ਪੁੱਛ ਲਓ ਤੁਸੀਂ, ਲੋਕ ਤੁਹਾਨੂੰ ਦੱਸਣਗੇ ਕਿ ਇੱਥੇ ਕੀ ਸੀਗਾ ਤੇ ਕੀ ਹੋਇਆ ਬਾਅਦ 'ਚ।
ਅੱਜ ਇੰਨਾ ਪੈਸਾ ਲਾਉਣ ਦੇ ਬਾਵਜੂਦ ਕੀ ਮਨ ਦੇ ਵਿੱਚ ਕੀ ਬਲਬਲੇ ਹੈ?
ਬਲਬਲੇ ਇਹ ਆ ਕਿ ਦੁਖੀ ਹੋ ਰਹੇ ਆ ਇਸ ਵੇਲੇ, ਅੰਦਰ ਰੋ ਰਿਹਾ ਕਿ ਅਸੀਂ ਜਾ ਰਹੇ ਹਾਂ, ਹੋਸਪਿਟਲ ਬੰਦ ਹੋ ਰਿਹਾ, ਕਿਉਂਕਿ ਮਹਾਰਾਜ ਦਾ ਨਾਂ ਆ, ਮਹਾਰਾਜ ਦੇ ਨਾਂ ਤੇ ਇਹ ਸਾਨੂੰ ਬੜਾ ਦੁੱਖ ਲੱਗਦਾ ਇਹ ਗੱਲ ਮਹਾਰਾਜ।
ਕੀ ਦੇਖਦੇ ਹੋ ਵੀ ਇਹ ਭਵਿੱਖ ਹੋ ਗਈ?
ਹਾਂਜੀ, ਚੈਰੀਟੇਬਲ ਖੋਲ੍ਹਣੇ ਚਾਹੀਦੇ ਜੀ, ਚੈਰੀਟੇਬਲ ਨਹੀਂ ਚੈਰੀਟੇਬਲ ਖੋਲ੍ਹਣੇ ਚਾਹੀਦੇ ਆ। ਜਿੰਨੇ ਵੀ ਸਾਡੇ ਆਲੇ ਦੁਆਲੇ ਹਸਪਤਾਲ ਆ, ਕੋਈ ਇੱਦਾਂ ਨਹੀਂ ਕਰਦਾ, ਗੁਰੂਆਂ ਦੇ ਨਾਂ 'ਤੇ ਖੋਲ੍ਹ ਜ਼ਰੂਰ ਲਈਦੇ ਆ, ਪਰ ਗੁਰੂਆਂ ਵਾਲੀ ਗੱਲ ਨਹੀਂ ਕਰਦੇ ਅਸੀਂ, ਸਾਨੂੰ ਲੋੜ ਆ।
ਨਹੀਂ, ਤੁਸੀਂ ਚੋਰੀ ਟੇਬਲ ਦੀ ਗੱਲ ਕੀਤੀ ਹੈ।
ਸਰ ਤੁਸੀਂ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਤੁਸੀਂ ਆਲੇ ਦੁਆਲੇ ਦੇ ਸਾਰੇ ਜਿੰਨੇ ਵੀ ਚੈਰੀਟੇਬਲ ਹੋਸਪਿਟਲ ਆ, ਉਹ ਜਸਟ ਚੈਰੀਟੇਬਲ ਆ, ਲਿਖਿਆ ਚੈਰੀਟੇਬਲ ਆ, ਅੰਦਰ ਜਾ ਕੇ ਪਤਾ ਲੱਗਦਾ। ਪਰ ਇਹ ਹੋਸਪਿਟਲ ਉਹ ਹਸਪਤਾਲ ਸੀ ਜਿੱਥੇ ਅਸੀਂ ਇੱਕ 14,000 'ਚ ਆਪਰੇਸ਼ਨ ਕਰਦੇ ਸੀ, ਟੋਟਲ ਵਿੱਚੇ ਲੈਬੋਰਟਰੀ ਟੈਸਟ, ਵਿੱਚੇ ਸਾਰਾ ਕੁਛ, ਸਭ ਕੁਛ ਕਰਦੇ ਸੀ। ਅੱਛਾ, ਈਵਨ ਇੱਦਾਂ ਦੇ ਪੇਸ਼ੈਂਟ ਵੀ ਆਏ ਆ ਕਿ ਜਿਨ੍ਹਾਂ ਤੋਂ ਪੈਸਾ ਹੀ ਨਹੀਂ ਲਿਆ। ਅੱਛਾ, ਲੋਕ ਇੱਥੇ ਆਉਂਦੇ ਸੀ ਚੈਰੀਟੇਬਲ ਦੀ ਆਸ ਨਾਲ ਕਿ ਚੈਰੀਟੇਬਲ ਆ, ਉਹਨਾਂ ਨੂੰ ਸਾਨੂੰ ਮਦਦ ਵੱਧ ਕਰਨੀ ਪੈਂਦੀ ਸੀ, ਉਹਦੇ ਰਿਗਾਰਡ ਪੈਸਾ ਉਨਾ ਕਮਾ ਨਹੀਂ ਸਕੇ ਜਿੰਨਾ ਵਾਪਸ ਕਰਨਾ ਸੀ। ਥੋੜ੍ਹਾ ਟਾਈਮ ਮੰਗ ਰਹੇ ਸੀ, ਰਿਕੁਐਸਟ ਕੀਤੀ ਸੀਗੀ ਕਿ ਹੰਭਲਾ ਮਾਰਦੇ ਹਾਂ, ਫਿਰ ਅਸੀਂ ਪਲਾਨ ਵੀ ਬਣਾਏ ਸੀ, ਪਰ ਬੈਂਕ ਸਾਨੂੰ ਟਾਈਮ ਨਹੀਂ ਦੇ ਰਹੀ। ਤੇ ਹੁਣ ਉਹਨਾਂ ਵਾਸਤੇ ਵੀ ਜੇ ਸਾਡੇ ਕੋਲ ਸਮਾਂ ਹੀ ਨਹੀਂ, ਅਸੀਂ ਕੀ ਕਰ ਸਕਦੇ।
ਮੇਰਾ ਐਡੀਸ਼ਨਲ ਐਸਐਚਓ ਸਦਰ ਬੰਗਾ ਜੀ।
ਸਰ, ਅੱਜ ਤੁਸੀਂ ਕਿਸ ਥਾਂ ਦੇ ਉੱਤੇ ਆਏ ਹੋ ਤੇ ਕਿਉਂ ਆਏ ਹੋ?
ਅੱਛਾ, ਇਸ ਤਰ੍ਹਾਂ ਜੀ ਇਹ ਹੈਗਾ ਜੀ ਹੋਸਪਿਟਲ ਸ਼੍ਰੀ ਗੁਰੂ ਰਵਿਦਾਸ ਚੈਰੀਟੇਬਲ ਹਸਪਤਾਲ ਬੰਗਾ, ਇਹ ਥਾਂਦੀਆਂ ਦੇ ਨਜ਼ਦੀਕ ਹੈ ਜੀ। ਥਾਂਦੀਆਂ ਬੰਗਾ ਥਾਣੇ 'ਚ ਪੈਂਦਾ ਜੀ, ਪਿੰਡ ਥਾਂਦੀਆਂ ਦੇ ਹੱਦ ਰਕਬਾ ਹੈਗਾ। ਤੇ ਇਹਨਾਂ ਦਾ ਕੋਈ ਇਹਦੀ ਮਿਸ਼ਨ ਨੇ ਚੈਰੀਟੇਬਲ ਬੈਂਕ ਇਹਨਾਂ ਦੇ ਹੋਸਪਿਟਲ ਮਿਸ਼ਨ ਵਾਲਿਆਂ ਨੇ ਕੋਈ ਇੱਥੋਂ ਲੋਨ ਲਿਆ ਸੀਗਾ ਜੀ।
ਨਹੀਂ, ਆਪ ਆਪਣਾ ਉੱਪਰ।
ਲੋਨ ਲੈ ਕੇ ਇਹ ਆਪਣਾ ਹੋਸਪਿਟਲ ਚਲਾ ਰਹੇ ਸੀਗੇ। ਜਿਹੜੇ ਵੀ ਇਹ ਦੱਸਦੇ ਆ ਕਿ ਇਹਦੇ ਲੋਨ ਦੀਆਂ ਜਿਹੜੀਆਂ ਸਮੇਂ ਸਿਰ ਕਿਸ਼ਤਾਂ ਨਹੀਂ ਦੇ ਸਕੇ ਜੀ, ਤੇ ਇੱਕ 13 ਲੱਖ ਦਾ ਚੈੱਕ ਹੀ ਨਹੀਂ, ਥੋੜ੍ਹੇ ਦਿਨ ਮਹੀਨਾ ਕੁ ਪਹਿਲਾਂ ਹੀ ਨਹੀਂ ਬੰਦ ਕਰਨ ਵਾਲੇ ਇਹਨਾਂ ਨੂੰ ਨੋਟਿਸ ਕੱਢਿਆ ਸੀ ਤੇ 13 ਲੱਖ ਦਾ ਕੀ ਨਹੀਂ ਚੈੱਕ ਦਿੱਤਾ ਸੀਗਾ, ਜਿਹੜਾ ਚੈੱਕ ਵੀ ਦੱਸਦੇ ਕਿ ਬਾਉਂਸ ਹੋ ਗਿਆ ਸੀਗਾ। ਜਿਹੜੇ ਚੈੱਕ ਬਾਉਂਸ ਹੋਣ ਦੇ ਨਾਲ ਫਿਰ ਅੱਜ ਉਹ ਬੈਂਕ ਆਫੀਸਰ ਆਏ ਜੀ ਸਾਡੇ ਕੋਲ, ਦਵਿੰਦਰ ਸਿੰਘ, ਇਹਦੀ ਲਿਖਤੀ ਨੋਟਿਸ ਥਾਣੇ ਨੂੰ ਭੇਜਿਆ। ਉਹ ਲਿਖਤੀ ਨੋਟਿਸ ਦੇ ਅਨੁਸਾਰ ਤੇ ਸਾਨੂੰ ਕੋਈ ਗੜਬੜ ਨਾ ਹੋ ਜਾਏ ਜਾਂ ਕੋਈ ਇਹਨਾਂ ਦੇ ਨਾਲ ਕੋਈ ਹੱਥੋਂ ਪਾਈ ਨਾ ਹੋਵੇ ਜਾਂ ਕੋਈ ਪ੍ਰਸ਼ਾਸਨ ਨੂੰ ਜਾਂ ਕੋਈ ਨਾਅਰੇਬਾਜ਼ੀ ਧੱਕਾ ਜਾਂ ਉਹ ਗੱਲ ਨਾ ਹੋਵੇ, ਤੇ ਅਸੀਂ ਇੱਥੇ ਆਏ ਹਾਂ ਜੀ। ਜੋ ਸਾਡੀ ਡਿਊਟੀ ਬਣਦੀ ਹੈ ਵੀ ਸ਼ਾਂਤੀਪੂਰਵਕ ਹੋ ਜਾਵੇ ਕੰਮ ਦਾ ਪ੍ਰੋਸੈਸ। ਇਹੀ ਕਾਰਨ ਹੈ ਜੀ ਜਿਹੜਾ ਟਰਸਟ ਦਾ ਨਾ ਜੀ ਇਹ ਹੋਸਪਿਟਲ ਨੂੰ ਸੀਲ ਕੀਤਾ, ਕਿਉਂਕਿ ਉਹਨਾਂ ਦਾ ਜਿਹੜਾ 4.5 ਕਰੋੜ ਦੱਸਦੇ ਕਿ ਬਣਦਾ ਆ, ਜੋ ਬੈਂਕ ਮੈਨੇਜਰ ਸਾਹਿਬ ਦੱਸਦੇ ਆ, ਉਹ ਪੈਸਾ ਸਮੇਂ ਸਿਰ ਵਾਪਸ ਨਹੀਂ ਕਰ ਸਕੇ ਜੀ। 2.5 ਲੱਖ ਤੋਂ ਮੇਰੇ ਖਿਆਲ ਇਹਨੇ ਲੋਨ ਲਿਆ ਸੀਗਾ, ਉਹਦਾ ਅੱਜ ਤੱਕ ਜੋ ਕੁਛ ਹੈ।
ਹੁਣ ਹੋਸਪਿਟਲ ਸੀਲ ਹੋ ਚੁੱਕਾ?
ਹਾਂਜੀ, ਸੀਲ ਹੋ ਗਿਆ ਜੀ, ਮੋਹਰ ਲੱਗ ਗਈ ਹੈ ਜੀ, ਦਰਵਾਜ਼ੇ ਜਾ ਕੇ ਤੁਸੀਂ ਫੋਟੋ ਲੈ ਸਕਦੇ ਜੀ। ਤੇ ਠੀਕ ਹੈ।